ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, E T T ਉਨਾਹਠ ਚੁਰਾਨਵੇਂ ਹੁਣ ਅੱਗੇ ਦੀ ਕਾਰਵਾਈ ਕੀ ਰਹੇਗੀ, ਪੇਪਰ ਇਹਦੇ ਵਿੱਚ ਕਿੰਨੇ ਬੱਚੇ ਪਾਸ ਹੋਏ ਨੇ ਤੇ ਮੈਰਿਟ ਕਿੰਨੇ ਨੰਬਰ ਤੱਕ ਜਾਏਗੀ, ਇਹ ਸਭ ਦਾ ਆਪਾਂ ਗੱਲਾਂ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਤਾਂ ਲਾਸਟ ਤੱਕ ਜ਼ਰੂਰ ਬਣੇ ਰਹਿਣਾ। ਜੇਕਰ ਤੁਸੀਂ ਵੀ ਆਪਣੇ ਨੰਬਰ O M R sheet ਔਰ ਆਨਸਰ ਕੀ ਦੇ ਨਾਲ ਮੈਚ ਕਰਕੇ ਦੇਖ ਲਏ ਨੇ, ਤਾਂ ਉਹ ਨੰਬਰ ਜ਼ਰੂਰ ਕਮੈਂਟ ਦੇ ਵਿੱਚ ਦੱਸਣਾ, ਤਾਂ ਕਿ ਆਪਾਂ ਨੂੰ ਅੰਦਾਜ਼ਾ ਹੋ ਜਾਵੇ ਕਿ ਪੇਪਰ ਏ ਦੇ ਵਿੱਚੋਂ ਕਿੰਨੇ ਕੁ ਬੱਚੇ ਪਾਸ ਹੋ ਰਹੇ ਨੇ। ਤਾਂ ਦੋਸਤੋ, ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਹੁਣ ਅੱਗੇ ਦੀ ਕਾਰਵਾਈ ਕੀ ਰਹੇਗੀ। ਅੱਗੇ ਦੀ ਕਾਰਵਾਈ ਇਹ ਰਹੇਗੀ ਕਿ ਪੇਪਰ ਏ ਦੇ ਵਿੱਚੋਂ ਸਾਰੇ ਬੱਚੇ ਪਾਸ ਦੀ ਲਿਸਟ ਜਾਰੀ ਕਰਨੀ ਹੈ। ਇਹਦੇ ਵਿੱਚ ਕੋਈ ਵੀ ਮੈਰਿਟ ਨਹੀਂ ਬਣਾਈ ਜਾਣੀ। ਬਹੁਤ ਸਾਰੇ ਬੱਚਿਆਂ ਦਾ ਅਜੇ ਵੀ ਸਵਾਲ ਹੈ ਕਿ ਮੈਰਿਟ ਕਿੰਨੀ ਜਾਏਗੀ। ਤਾਂ ਪੇਪਰ ਏ ਦੇ ਵਿੱਚ ਦੋਸਤੋ ਕੋਈ ਵੀ ਮੈਰਿਟ ਨਹੀਂ ਜਾਣੀ। ਪੇਪਰ ਬੀ ਹੈ ਜਿਹੜਾ ਆਪਣਾ, ਜਿਹੜਾ ਪਹਿਲਾਂ ਹੋ ਚੁੱਕਿਆ, ਉਹਦੇ ਬਿਹਾਫ 'ਤੇ ਹੀ ਜਿਹੜੀ ਮੈਰਿਟ ਬਣੇਗੀ, ਉਹਦੇ ਹਿਸਾਬ ਨਾਲ ਹੀ ਬਣੇਗੀ। ਉਹ ਚੇਂਜ ਹੋਏਗੀ ਤਾਂ ਜੇਕਰ ਇਹਦੇ ਵਿੱਚੋਂ ਕੁਝ ਬੱਚੇ ਕੁਆਲੀਫਾਈ ਨਹੀਂ ਕਰਦੇ। ਤਾਂ ਪੇਪਰ ਏ ਦੇ ਵਿੱਚ ਕਿੰਨੇ ਕੁ ਬੱਚੇ ਪਾਸ ਹੋਏ ਨੇ? ਤਾਂ ਦੋਸਤੋ, ਪੇਪਰ ਏ ਕੋਈ ਬਾਹਲਾ ਔਖਾ ਨਹੀਂ ਸੀ, ਸਾਰੇ ਬੱਚੇ ਪਾਸ ਹੋ ਸਕਦੇ ਨੇ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਹਾਂ, ਜਿਹੜੇ ਬੱਚੇ ਐਬਸੈਂਟ ਸੀ ਉਹਨਾਂ ਦਾ ਕੋਈ ਨਹੀਂ ਕਹਿ ਸਕਦੇ। ਅਤੇ ਮੈਰਿਟ ਕਿੰਨੇ ਨੰਬਰ ਤੱਕ ਜਾਏਗੀ? ਤਾਂ ਦੋਸਤੋ, ਮੈਰਿਟ ਹੈ ਜਿਹੜੀ ਮੇਰੇ ਹਿਸਾਬ ਨਾਲ ਤਾਂ ਹਾਈਐਸਟ ਜਾਂ ਲੋਐਸਟ ਨਹੀਂ ਰਹੇਗੀ, ਕਿਉਂਕਿ ਦੇਖੋ ਪਹਿਲਾਂ ਜਿਹੜੀ ਡੀਵੀ ਆ ਚੁੱਕੀ ਹੈ, ਹੈ ਨਾ, ਹੋ ਚੁੱਕੀ ਹੈ, ਉਹਦੇ ਹਿਸਾਬ ਨਾਲ ਜੇਕਰ ਕੁਝ ਬੱਚੇ ਜੁਆਇਨ ਨਹੀਂ ਕਰਦੇ, ਅਤੇ ਦੂਸਰਾ ਇਹ ਜੇਕਰ ਪੇਪਰ ਏ ਦੇ ਵਿੱਚੋਂ ਉਹ ਕੁਆਲੀਫਾਈ ਨਹੀਂ ਕਰਦੇ, ਜਿਵੇਂ ਕਿ ਹੁਣ ਆਪਣੇ ਦੋ ਤਿੰਨ ਨਿਊਜ਼ ਆਪਾਂ ਵੀ ਦੇਖ ਲਈਆਂ ਨੇ ਕਿ ਕਿਸੇ ਹੋਰ ਦਾ ਪੇਪਰ ਦਿੰਦੇ ਫੜੇ ਗਏ। ਜੇਕਰ ਇਸ ਹਿਸਾਬ ਨਾਲ ਪਹਿਲਾਂ ਇਹਨਾਂ ਨੇ ਕੀਤਾ ਹੋਇਆ ਪਰ ਹੁਣ ਉਹ ਪੇਪਰ ਏ ਨਹੀਂ ਕੁਆਲੀਫਾਈ ਕਰ ਪਏ ਕੁਝ ਬੱਚੇ, ਤਾਂ ਉਦੋਂ ਫਿਰ ਆਪ ਨੂੰ ਐ ਹੋ ਸਕਦਾ ਕਿ ਉਹ ਕਿਹੜੀ ਕੈਟਾਗਰੀ ਦੇ ਸੀ, ਉਸ ਕੈਟਾਗਰੀ ਦੇ ਵਿੱਚ ਜਿਹੜੀ ਹੈ ਮੈਰਿਟ ਉਹ ਥੋੜ੍ਹੀ ਜਿਹੀ ਹੋਰ ਜਾਂ ਫਿਰ ਦੋ ਚਾਰ ਬੱਚੇ ਹੋਰ ਸਿਲੈਕਟ ਕੀਤੇ ਜਾ ਸਕਦੇ ਨੇ, ਇਹ ਤੋਂ ਜ਼ਿਆਦਾ ਨਹੀਂ। ਬਸ ਇਹੀ ਅੱਜ ਦੀ ਖਬਰ। ਤਾਂ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ। ਜੇਕਰ ਤੁਹਾਡਾ ਕੋਈ ਵੀ ਸਵਾਲ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ।